ਜੇਕਰ ਤੁਹਾਨੂੰ ਵੀ WhatsApp ਤੇ ਕੋਈ ਵੀ ਫੇਕ ਕਾਲ ਆਉਂਦੀ ਹੈ ਤਾਂ ਹੁਣ ਹੋ ਜਾਓ ਸਾਵਧਾਨ। ਪਹਿਲਾਂ ਪੂਰੀ ਜਾਣਕਾਰੀ ਲਿਓ, ਕਿਸ ਦੀ ਕਾਲ ਆਉਂਦੀ, ਕਿਸ ਦੀ DP ਲੱਗੀ ਹੈ, ਚੱਕਣ ਤੋਂ ਪਹਿਲਾਂ ਹੋ ਜਾਈਓ ਸਾਵਧਾਨ। ਲੇਕਿਨ
ਮੈਨੂੰ ਇੱਕ ਆਹ ਨੰਬਰ ਤੋਂ ਕਾਲ ਆਈ ਸੀ, ਜਿਹਦੇ ਵਿੱਚ ਕਿਸੇ ਅਫਸਰ, IG rank ਦੇ ਕਿਸੇ ਅਫਸਰ ਦੀ ਫੋਟੋ ਲੱਗੀ ਹੋਈ ਆ। ਇਹ ਤੋਂ WhatsApp call ਆਈ ਸੀ ਤੇ ਉਹ ਕਹਿੰਦੇ ਜੀ ਤੁਹਾਡਾ ਯਾਨੀ ਕਿ ਬੇਟੇ ਦਾ ਕੀ ਨਾਮ ਆ? ਮੈਂ ਕਿਹਾ ਜੀ ਮੇਰੇ ਬੇਟੇ ਦਾ ਨਾਮ ਕਿਸ਼ਨ ਆ।
मेरी बात सुनो, आपके बच्चे के लिए टोटल 30,000 रुपये लगेगा, ठीक है? बताइए क्या करना है इसको? क्योंकि ये चार
सर, 30,000 तो सर बहुत ज़्यादा है सर।
मैंने बात कितना, आप कितना कर सकते हैं, मुझे बताइए ना।
सर, मैं तो 10-15 हज़ार तक सर कर सकता हूँ सर।
कितना?
सर, 15-20 हज़ार तक कर सकता हूँ सर।
15-20 हजार, ठीक हो गया। तो आप गूगल पे, फोन पे, पेटीएम यूज करते हो?
ਤੇ ਉਹ ਕਹਿੰਦੇ ਕਿੱਥੇ ਆ? ਮੈਂ ਕਿਹਾ ਜੀ ਉਹ ਆਪਣਾ, ਕਹਿੰਦੇ कहीं पे घूमने गया? ਮੈਂ ਕਿਹਾ ਹਾਂ ਹਾਂ, घूमने गया। ਮੈਨੂੰ ਤਾਂ ਪਤਾ ਹੀ ਸੀ ਫੇਕ ਕਾਲ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦਾ ਵਾ ਕਿ ਇੱਦਾਂ ਫੇਕ ਕਾਲ ਕਰਕੇ ਲੋਕਾਂ ਨਾਲ ਇਹ ਲੋਕ ਠੱਗੀ ਮਾਰਦੇ ਨੇ ਜਿਹੜੇ।
पापा कहता है ना?
हाँ हाँ, पापा कहते हैं।
ये किशन से बात करो।
बेटा बोलो, क्या हुआ?
हेलो पापा।
हाँ हाँ, क्या हुआ? कहाँ पे है? ਤੇ ਉਹਨਾਂ ਨੇ ਕਿਹਾ ਕਿ ਵੀ ਇਹ ਨਾ ਚਾਰ ਲੜਕੇ ਸੀ, ਉਹਨਾਂ ਨਾਲ ਫੜਿਆ ਗਿਆ ਵਾ। ਤੇ ਮੈਂ ਕਿਹਾ ਕਿਹੜੇ ਥਾਣੇ? ਉਹਨਾਂ ਨੇ ਥਾਣਾ ਦੱਸਿਆ ਨਹੀਂ। ਤੇ ਜੀ ਇਹ ਫੜਿਆ ਗਿਆ ਵਾ, हमने इसको सेफ रखा हुआ है, हमने देखा ये सही फैमिली का है, ये इसको सेफ रखा है, इस पे कोई केस नहीं डाला है, तो आप इसको बचाना चाहते हो? मैं कहा हाँ जी, बचाना चाहता हूँ। कह रहा मेरे साथ ना पुलिस अफसरों की टीम है, उनको कुछ पैसे देने पड़ेंगे। मैं कहा कितने पैसे देने पड़ेंगे? कह रहे 30-40 हज़ार रुपये दे दोगे? मैं कहा सर, मैं तो गरीब बंदा हूँ, मेरे पास इतने पैसे है नहीं। कह रहे फिर भी कितने कर दोगे? मैं कहा सर, 10-15 हज़ार तक, वही मैं गरीब बंदा हूँ, किसी से मांगने पड़ेंगे, एट ए टाइम तो होंगे नहीं। तो कह रहे, मैं कहा सर, आप जगह बता दो, मैं वहाँ पे आ जाता हूँ। कह रहे नहीं नहीं, जगह नहीं मैं बता सकता हूँ, मेरे पीछे मीडिया की टीम लगी हुई है, पूरा ये वो, मैं सेफ जगह पे हूँ। ਯਾਨੀ ਕਿ ਇੱਦਾਂ ਮੈਂ ਮੀਡੀਆ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਇਹ ਲੋਕ ਇੱਦਾਂ ਯਾਨੀ ਕਿ ਲੋਕਾਂ ਨਾਲ ਠੱਗੀ ਮਾਰਦੇ ਨੇ, ਅਫਸਰਾਂ ਦੀ ਫੋਟੋ ਲਾ ਕੇ, ਫੇਕ ਕਾਲ ਕਰਕੇ, WhatsApp call ਕਰਕੇ, ਤੇ ਨੰਬਰ ਵੀ ਇਹ ਬਾਹਰ ਦੇ ਹੁੰਦੇ ਨੇ।
ਕਿਸ ਤਰ੍ਹਾਂ ਠੱਲ ਪਾਈ ਜਾ ਸਕਦੀ ਹੈ? ਕਿਉਂਕਿ ਇਸ ਤਰ੍ਹਾਂ ਦੀਆਂ ਕਾਲਾਂ ਜਿਹੜੀਆਂ ਨੇ, ਫਰਾਡ ਕਾਲਾਂ, ਲੋਕਾਂ ਨੂੰ ਤਾਂ ਕਿਤੇ ਨਾ ਕਿਤੇ ਜਿਹੜਾ ਬੰਦਾ ਸਹੀ ਸਲਾਮਤ ਵਿਚਾਰਾ ਸਹਿਮਿਆ ਹੋਊਗਾ, ਜਿਸ ਤਰ੍ਹਾਂ ਉਸ ਅਣਜਾਣ ਬੰਦੇ ਨੂੰ ਇਸ ਤਰ੍ਹਾਂ ਕਾਲ ਆ ਜਾਵੇ, ਅਗਰ ਉਹ ਸਹਿਮ ਕੇ 30 ਤੋਂ 40 ਹਜ਼ਾਰ ਰੁਪਏ ਲੈ ਕੇ ਕਿਤੇ ਨਾ ਕਿਤੇ ਪਹੁੰਚ ਜਾਵੇ ਜਾਂ ਉਸ ਤਰ੍ਹਾਂ ਠੱਗੀ ਦਾ ਸ਼ਿਕਾਰ ਹੋ ਜਾਵੇ, ਫਿਰ ਉਹਨਾਂ ਦਾ ਕਿਸ ਤਰ੍ਹਾਂ ਠੱਲ ਪਾਈ ਜਾ ਸਕਦੀ ਹੈ ਇਹਨਾਂ ਦੇ?
ਦੇਖੋ, ਇਹ ਤਾਂ ਸਰਕਾਰ ਦਾ ਕੰਮ ਆ, ਪੁਲਿਸ ਪ੍ਰਸ਼ਾਸਨ ਦਾ ਕੰਮ ਆ, ਸਾਈਬਰ ਸੈੱਲ ਜਿਹੜਾ ਬਣਿਆ ਹੋਇਆ ਉਹਨਾਂ ਦਾ ਕੰਮ ਹੈ। ਸਰਕਾਰ ਨੂੰ ਅਸੀਂ ਤਾਂ ਬੇਨਤੀ ਕਰ ਸਕਦੇ, ਕਿਉਂਕਿ ਪਹਿਲਾਂ ਵੀ ਇੱਕ ਫੇਸਬੁੱਕ ਤੇ ਵੀ ਤੁਸੀਂ ਦੇਖਿਆ ਹੋਊਗਾ ਵੀ ਫੇਸਬੁੱਕ ਤੇ ਕੁੜੀ ਦੀ ਆਈਡੀ, ਲੜਕੀ ਦੀ ਆਈਡੀ ਬਣਾ ਲੈਂਦੇ ਨੇ, ਫਰੈਂਡ ਰਿਕੁਐਸਟ ਭੇਜਦੇ ਨੇ ਮੁੰਡੇ, ਦਰਅਸਲ ਉਹ ਦੇਖ ਕੇ ਵੀ ਉਹ ਫਰੈਂਡ ਰਿਕੁਐਸਟ ਨੂੰ ਓਕੇ ਕਰ ਦਿੰਦੇ ਨੇ ਤੇ ਫਿਰ ਉਹ ਚੈਟ ਚੂਟ ਕਰਦੇ ਨੇ। ਫਿਰ ਉਹਨਾਂ ਨਾਲ ਫੇਸਬੁੱਕ ਰਾਹੀਂ ਵੀ ਠੱਗੀ ਹੁੰਦੀ ਵੀ ਚੈਟ ਕਰਕੇ, ਯਾਨੀ ਕਿ ਉਹਨਾਂ ਨਾਲ ਇੱਦਾਂ ਦੀ ਗੱਲਾਂ ਕੀਤੀ ਜਾਂਦੀ, ਇਮੋਸ਼ਨਲ ਕੀਤਾ ਜਾਂਦਾ ਉਹਨੂੰ। ਤੁਹਾਡਾ ਸਮਝੌਤਾ ਕਰਾ ਦਿੰਦੇ, ਲੱਖ 2 ਲੱਖ ਮੰਗਦੇ ਆ ਉਹਦਾ, ਜੇ ਨਹੀਂ ਪਾਓਗੇ ਤੁਹਾਡੇ ਫਰੈਂਡ ਜਿਹੜੇ ਨੇ, ਦੋਸਤ ਨੇ ਫੇਸਬੁੱਕ ਤੇ, ਉਹਨਾਂ ਨੂੰ ਭੇਜ ਦਾਂਗੇ। ਤੇ ਇੱਦਾਂ ਦੀ ਠੱਗੀਆਂ ਕਿੱਦਾਂ ਰੁਕੂਗੀ? ਸਰਕਾਰ ਨੂੰ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ। ਥੋੜੇ ਦਿਨ ਪਹਿਲਾਂ ਇੱਕ ਹੋਰ ਚੱਲ ਰਿਹਾ ਸੀ, ਹਾਂਜੀ ਭਾਜੀ ਸਤਿ ਸ੍ਰੀ ਅਕਾਲ, ਮੈਂ ਕੈਨੇਡਾ ਤੋਂ ਬੋਲ ਰਿਹਾ, ਪਛਾਣਿਆ ਭਾਜੀ? ਇੱਦਾਂ ਮੈਂ ਗੱਡੀ ਲੈਣੀ ਹੈ ਜੀ, ਪੈਸੇ ਪਾ ਦਿਓ, ਮੈਂ ਤੁਹਾਨੂੰ ਉਹਦੇ ਦੁੱਗਣੇ ਪੈਸੇ ਦੇ ਦੂੰਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਹਾਂ ਤੁਹਾਡਾ ਦੋਸਤ ਮਿਲਨ ਸਿੰਘ। ਜੇਕਰ ਤੁਹਾਨੂੰ ਵੀ WhatsApp ਤੇ ਕੋਈ ਵੀ ਫੇਕ ਕਾਲ ਆਉਂਦੀ ਹੈ ਤਾਂ ਹੁਣ ਹੋ ਜਾਓ ਸਾਵਧਾਨ। ਪਹਿਲਾਂ ਪੂਰੀ ਜਾਣਕਾਰੀ ਲਿਓ ਕਿਸ ਦੀ ਕਾਲ ਆਂਦੀ, ਕਿਸ ਦੀ ਡੀਪੀ ਲੱਗੀ ਹੈ, ਚੱਕਣ ਤੋਂ ਪਹਿਲਾਂ ਹੋ ਜਾਈਓ ਸਾਵਧਾਨ। ਲੇਕਿਨ ਇੱਕ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੁਲਿਸ ਅਫਸਰ ਦੀ ਅਧਿਕਾਰੀ ਦੀ ਜਿਹੜੀ ਫੋਟੋ ਲੱਗੀ ਹੁੰਦੀ, ਲੇਕਿਨ ਉਸ ਤੋਂ ਬਾਅਦ ਕੁਝ ਜਿਹੜੀ ਆ ਫਿਰੌਤੀ ਦੀ ਮੰਗ ਕੀਤੀ ਲੱਗੀ ਜਾਂਦੀ ਹੈ। ਇਸ ਦੇ ਨਾਲ ਹੀ ਸਮਾਜ ਸੇਵਕ ਤੋਂ ਰਾਜਵੀਰ ਜੀ ਉਹ ਇਸ ਦਾ ਸ਼ਿਕਾਰ ਹੋਏ ਨੇ, ਲੇਕਿਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਪੂਰੀ। ਹੋਇਆ ਕੀ ਸੀ ਸਾਰਾ ਇਸ ਵੀਡੀਓ ਦੇ ਵਿੱਚ, ਸਾਰਾ ਕੀ ਹੋਇਆ ਸਾਰਾ?
ਮੈਨੂੰ ਇੱਕ ਆ ਨੰਬਰ ਤੋਂ ਕਾਲ ਆਈ ਸੀ, ਜਿਹਦੇ ਵਿੱਚ ਕਿਸੇ ਅਫਸਰ, ਆਈਜੀ ਰੈਂਕ ਦੇ ਕਿਸੇ ਅਫਸਰ ਦੀ ਫੋਟੋ ਲੱਗੀ ਹੋਈ ਆ। ਇਹ ਤੋਂ WhatsApp call ਆਈ ਸੀ ਤੇ ਉਹ ਕਹਿੰਦੇ ਜੀ ਤੁਹਾਡਾ ਯਾਨੀ ਕਿ ਬੇਟੇ ਦਾ ਕੀ ਨਾਮ ਆ? ਮੈਂ ਕਿਹਾ ਜੀ ਮੇਰੇ ਬੇਟੇ ਦਾ ਨਾਮ ਕਿਸ਼ਨ ਆ। ਤੇ ਉਹ ਕਹਿੰਦੇ ਪੜ੍ਹਦਾ ਕਿ ਯਾਨੀ ਕਿ ਜੋਬ ਕਰਦਾ? ਮੈਂ ਕਿਹਾ ਜੀ ਪੜ੍ਹਦਾ ਵਾ। ਤੇ ਉਹ ਕਹਿੰਦੇ ਕਿੱਥੇ ਆ? ਮੈਂ ਕਿਹਾ ਜੀ ਉਹ ਆਪਣਾ, ਕਹਿੰਦੇ कहीं पे घूमने गया? ਮੈਂ ਕਿਹਾ ਹਾਂ ਹਾਂ घूमने ਗਿਆ। ਮੈਨੂੰ ਤਾਂ ਪਤਾ ਹੀ ਸੀ ਫੇਕ ਕਾਲ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦਾ ਵਾ ਕਿ ਇੱਦਾਂ ਫੇਕ ਕਾਲ ਕਰਕੇ ਲੋਕਾਂ ਨਾਲ ਇਹ ਲੋਕ ਠੱਗੀ ਮਾਰਦੇ ਨੇ ਜਿਹੜੇ। ਤੇ ਉਹਨਾਂ ਨੇ ਕਿਹਾ ਕਿ ਵੀ ਇਹ ਨਾ ਚਾਰ ਲੜਕੇ ਸੀ, ਉਹਨਾਂ ਨਾਲ ਫੜਿਆ ਗਿਆ ਵਾ। ਤੇ ਮੈਂ ਕਿਹਾ ਕਿਹੜੇ ਥਾਣੇ? ਉਹਨਾਂ ਨੇ ਥਾਣਾ ਦੱਸਿਆ ਨਹੀਂ। ਤੇ ਜੀ ਇਹ ਫੜਿਆ ਗਿਆ ਵਾ, हमने इसको सेफ रखा हुआ है, हमने देखा ये सही फैमिली का है, ये इसको सेफ रखा है, इस पर कोई केस नहीं डाला है, तो आप इसको बचाना चाहते हो? मैं कहा हाँ जी बचाना चाहता हूँ। कह रहा इसके मेरे साथ ना पुलिस अफसरों की टीम है, उनको कुछ पैसे देने पड़ेंगे। मैं कहा कितने पैसे देने पड़ेंगे? कह रहे 30-40 हज़ार रुपये दे दोगे? मैं कहा सर मैं तो गरीब बंदा हूँ, मेरे पास इतने पैसे है नहीं। कह रहे फिर भी कितने कर दोगे? मैं कहा सर 10-15 हज़ार तक, वही मैं गरीब बंदा हूँ, किसी से मांगने पड़ेंगे, एट ए टाइम तो होंगे नहीं। तो कह रहे, मैं कहा सर आप जगह बता दो, मैं वहाँ पे आ जाता हूँ। कह रहे नहीं नहीं जगह नहीं मैं बता सकता हूँ, मेरे पीछे मीडिया की टीम लगी हुई है पूरा ये मैं सेफ जगह पे हूँ। ਯਾਨੀ ਕਿ ਇੱਦਾਂ ਮੈਂ ਮੀਡੀਆ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਇਹ ਲੋਕ ਇੱਦਾਂ ਯਾਨੀ ਕਿ ਲੋਕਾਂ ਨਾਲ ਠੱਗੀ ਮਾਰਦੇ ਨੇ, ਅਫਸਰਾਂ ਦੀ ਫੋਟੋ ਲਾ ਕੇ, ਫੇਕ ਕਾਲ ਕਰਕੇ, WhatsApp call ਕਰਕੇ, ਤੇ ਨੰਬਰ ਵੀ ਇਹ ਬਾਹਰ ਦੇ ਹੁੰਦੇ ਨੇ।
ਮਤਲਬ ਜਦੋਂ ਤੁਹਾਨੂੰ ਕਾਲ ਆਈ ਸੀ, ਤੁਸੀਂ ਕੋਈ ਅਫਸਰ ਦਾ ਨਾਮ ਪੁੱਛਿਆ ਵੀ ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ?
ਹਾਂ, ਮੈਂ ਪੁੱਛਿਆ, ਪਰ ਇਹਨਾਂ ਨੇ ਮੈਨੂੰ ਕੁਝ ਦੱਸਿਆ ਨਹੀਂ। ਇਹਨਾਂ ਨੇ ਜਿਹੜਾ ਕਿ ਮੈਨੂੰ ਕੁਝ ਦੱਸਿਆ ਨਹੀਂ। ਮੈਂ ਇਹਨਾਂ ਨੂੰ ਪੁੱਛਿਆ ਵੀ ਕਿਹੜੇ ਥਾਣੇ ਤੋਂ ਬੋਲ ਰਹੇ, ਕਿੱਥੋਂ ਬੋਲ ਰਹੇ, ਵੀ ਮੈਂ ਉੱਥੇ ਆ ਜਾਂਦਾ ਵਾਂ, ਉੱਥੇ ਆ ਕੇ ਤੁਹਾਨੂੰ ਪੈਸੇ ਦੇ ਦਿੰਦਾ ਵਾਂ। ਤੇ ਇਹਨਾਂ ਨੇ ਮੈਨੂੰ ਕੁਝ ਦੱਸਿਆ ਨਹੀਂ, ਕਹਿੰਦੇ ਅਸੀਂ ਇਹ ਦੱਸ ਨਹੀਂ ਸਕਦੇ, ਬਾਅਦ 'ਚ ਦੱਸਾਂਗੇ, ਤੁਸੀਂ ਸਾਨੂੰ ਪੈਸੇ ਪਾ ਦਿਓ। ਇਹਨਾਂ ਨੇ ਮੈਨੂੰ ਇੱਕ ਨੰਬਰ ਵੀ ਦਿੱਤਾ, ਕਹਿੰਦਾ ਜੀ ਗੂਗਲ ਪੇ ਨੰਬਰ ਲੈ ਲਓ ਸਾਡਾ, ਪੇਟੀਐਮ ਨੰਬਰ, ਇਹ 'ਤੇ ਪੇਟੀਐਮ ਕਰ ਦਿਓ। ਤੇ ਜਦ ਮੈਂ ਇਹਨੂੰ ਯਾਨੀ ਕਿ ਪੈਸੇ ਪੂਸੇ ਪਾਏ ਨਹੀਂ, ਮੈਂ ਕਿਹਾ ਮੈਂ ਉੱਥੇ ਹੀ ਆ ਜਾਂਦਾ, ਤੁਸੀਂ ਕਿੱਥੇ? ਇਹਨੇ ਫੋਨ ਕੱਟਤਾ। ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਲੋਕ ਆ, ਪੰਜਾਬ ਦੇ ਲੋਕ ਆ, ਲੁਧਿਆਣੇ ਦੇ ਲੋਕ ਆ, ਵੀ ਦਰਸ਼ਕ ਅਕਸਰ ਹੀ ਇੱਦਾਂ ਯਾਨੀ ਕਿ ਫੇਕ ਕਾਲਾਂ ਆਉਂਦੀਆਂ ਨੇ ਤੇ ਲੋਕਾਂ ਨਾਲ ਠੱਗੀ ਹੁੰਦੀ, ਵੀ ਇੱਦਾਂ ਦੀ ਠੱਗੀ ਤੋਂ ਸਾਵਧਾਨ ਰਹੋ, ਸੁਰੱਖਿਅਤ ਰਹੋ, ਬਚੋ। ਪਹਿਲਾਂ ਕੋਈ ਵੀ ਤੁਹਾਨੂੰ ਕਾਲ ਆਉਂਦੀ ਹੈ, ਉਹਦੀ ਪੂਰੀ ਜਾਣਕਾਰੀ ਲਓ ਵੀ ਇਹ ਫੇਕ ਕਾਲ ਆ, ਸਹੀ ਕਾਲ ਆ, ਕੀ ਆ, ਵੀ ਆਪਣੇ ਪਰਿਵਾਰ ਨੂੰ ਕਾਲ ਕਰੋ ਵੀ ਇਹ, ਕਿਉਂਕਿ ਕਿੰਨੇ ਲੋਕ, ਕਿੰਨਿਆਂ ਨੂੰ ਨਹੀਂ ਸਮਝ ਆਉਂਦੀ, ਇਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਪੈਸੇ ਪਾ ਦਿੰਦੇ ਨੇ ਜਲਦਬਾਜ਼ੀ।
ਕਿਸ ਤਰ੍ਹਾਂ ਠੱਲ ਪਾਈ ਜਾ ਸਕਦੀ ਹੈ? ਕਿਉਂਕਿ ਇਸ ਤਰ੍ਹਾਂ ਦੀਆਂ ਕਾਲਾਂ ਜਿਹੜੀਆਂ ਨੇ, ਫਰਾਡ ਕਾਲਾਂ, ਲੋਕਾਂ ਨੂੰ ਤਾਂ ਕਿਤੇ ਨਾ ਕਿਤੇ ਜਿਹੜਾ ਬੰਦਾ ਸਹੀ ਸਲਾਮਤ ਵਿਚਾਰਾ ਸਹਿਮਿਆ ਹੋਊਗਾ, ਜਿਸ ਤਰ੍ਹਾਂ ਉਸ ਅਣਜਾਣ ਬੰਦੇ ਨੂੰ ਇਸ ਤਰ੍ਹਾਂ ਕਾਲ ਆ ਜਾਵੇ, ਅਗਰ ਉਹ ਸਹਿਮ ਕੇ 30 ਤੋਂ 40 ਹਜ਼ਾਰ ਰੁਪਏ ਲੈ ਕੇ ਕਿਤੇ ਨਾ ਕਿਤੇ ਪਹੁੰਚ ਜਾਵੇ ਜਾਂ ਉਸ ਤਰ੍ਹਾਂ ਠੱਗੀ ਦਾ ਸ਼ਿਕਾਰ ਹੋ ਜਾਵੇ, ਫਿਰ ਉਹਨਾਂ ਤੇ ਕਿਸ ਤਰ੍ਹਾਂ ਠੱਲ ਪਾਈ ਜਾ ਸਕਦੀ ਹੈ ਇਹਨਾਂ ਦੇ?
ਦੇਖੋ, ਇਹ ਤਾਂ ਸਰਕਾਰ ਦਾ ਕੰਮ ਆ, ਪੁਲਿਸ ਪ੍ਰਸ਼ਾਸਨ ਦਾ ਕੰਮ ਆ, ਸਾਈਬਰ ਸੈੱਲ ਜਿਹੜਾ ਬਣਿਆ ਹੋਇਆ, ਉਹਨਾਂ ਦਾ ਕੰਮ ਆ। ਸਰਕਾਰ ਨੂੰ ਅਸੀਂ ਤਾਂ ਬੇਨਤੀ ਕਰ ਸਕਦੇ, ਕਿਉਂਕਿ ਪਹਿਲਾਂ ਵੀ ਇੱਕ ਫੇਸਬੁੱਕ ਤੇ ਵੀ ਤੁਸੀਂ ਦੇਖਿਆ ਹੋਊਗਾ ਵੀ ਫੇਸਬੁੱਕ ਤੇ ਕੁੜੀ ਦੀ ਆਈਡੀ, ਲੜਕੀ ਦੀ ਆਈਡੀ ਬਣਾ ਲੈਂਦੇ ਨੇ, ਫਰੈਂਡ ਰਿਕੁਐਸਟ ਭੇਜਦੇ ਨੇ ਮੁੰਡੇ, ਦਰਅਸਲ ਉਹ ਦੇਖ ਕੇ ਵੀ ਉਹ ਫਰੈਂਡ ਰਿਕੁਐਸਟ ਨੂੰ ਓਕੇ ਕਰ ਦਿੰਦੇ ਨੇ ਤੇ ਫਿਰ ਉਹ ਚੈਟ ਚੂਟ ਕਰਦੇ ਨੇ। ਫਿਰ ਉਹਨਾਂ ਨਾਲ ਫੇਸਬੁੱਕ ਰਾਹੀਂ ਵੀ ਠੱਗੀ ਹੁੰਦੀ ਵੀ ਚੈਟ ਕਰਕੇ, ਯਾਨੀ ਕਿ ਉਹਨਾਂ ਨਾਲ ਇੱਦਾਂ ਦੀ ਗੱਲਾਂ ਕੀਤੀ ਜਾਂਦੀ, ਇਮੋਸ਼ਨਲ ਕੀਤਾ ਜਾਂਦਾ ਉਹਨੂੰ ਵੀ ਆਪਣੇ ਕੱਪੜੇ ਲਾਹ ਦਿਓ ਜਾਂ ਉਹ ਕਰ ਲਓ, ਤੇ ਫਿਰ ਉਹਨਾਂ ਦੀ ਵੀਡੀਓ ਬਣਾ ਕੇ ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਵੀ ਕੁੜੀ ਨੇ ਕੰਪਲੇਂਟ ਲਿਖਾਈ ਹੈ, ਮੈਂ ਅਫਸਰ ਬੋਲ ਰਿਹਾ ਜੀ, ਉਹ ਵੀ ਅਫਸਰ ਦੀ ਫੋਟੋ ਲਾ ਕੇ ਇੱਦਾਂ ਕਾਲ ਕੀਤੀ ਜਾਂਦੀ ਕਿ ਅਫਸਰ ਬੋਲ ਰਿਹਾ ਵੀ ਇੰਨੇ ਪੈਸੇ ਪਾ ਦਿਓ, ਤੁਹਾਡਾ ਸਮਝੌਤਾ ਕਰਾ ਦਿੰਦੇ, ਲੱਖ 2 ਲੱਖ ਮੰਗਦੇ ਆ ਉਹ ਤਾਂ, ਜੇ ਨਹੀਂ ਪਾਓਗੇ ਤੁਹਾਡੇ ਫਰੈਂਡ ਜਿਹੜੇ ਨੇ, ਦੋਸਤ ਨੇ ਫੇਸਬੁੱਕ ਤੇ, ਉਹਨਾਂ ਨੂੰ ਭੇਜ ਦਾਂਗੇ। ਤੇ ਇੱਦਾਂ ਦੀ ਠੱਗੀਆਂ ਕਿੱਦਾਂ ਰੁਕੂਗੀ? ਸਰਕਾਰ ਨੂੰ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ। ਥੋੜ੍ਹੇ ਦਿਨ ਪਹਿਲਾਂ ਇੱਕ ਹੋਰ ਚੱਲ ਰਿਹਾ ਸੀ, ਹਾਂਜੀ ਭਾਜੀ ਸਤਿ ਸ੍ਰੀ ਅਕਾਲ, ਮੈਂ ਕੈਨੇਡਾ ਤੋਂ ਬੋਲ ਰਿਹਾ, ਪਛਾਣਿਆ ਭਾਜੀ? ਇੱਦਾਂ ਮੈਂ ਗੱਡੀ ਲੈਣੀ ਹੈ ਜੀ, ਪੈਸੇ ਪਾ ਦਿਓ, ਮੈਂ ਤੁਹਾਨੂੰ ਉਹਦੇ ਦੁੱਗਣੇ ਪੈਸੇ ਦੇ ਦੂੰਗਾ। ਇਹ ਤੋਂ ਸੋ ਇੱਦਾਂ ਦੇ ਜਿਹੜੇ ਫੇਕ ਕਾਲਾਂ ਨੇ, ਉਹਨਾਂ ਤੋਂ ਬਚਣ ਦੀ ਲੋੜ ਆ। ਸੋਸ਼ਲ ਮੀਡੀਆ ਰਾਹੀਂ ਮੇਰਾ ਇਹ ਆਉਣ ਦਾ ਮਕਸਦ ਇਹੀ ਆ ਵੀ ਆਪਾਂ ਲੋਕਾਂ ਨੂੰ ਜਾਗਰੂਕ ਕਰ ਚੁੱਕੀਏ ਤਾਂ ਕਿ ਉਹ ਕਿਸੇ ਨਾ ਕਿਸੇ ਠੱਗੀ ਦਾ ਸ਼ਿਕਾਰ ਨਾ ਹੋ ਜਾਏ। ਤੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਜਿਹੜੀ ਇੱਦਾਂ ਦੀ ਫੇਕ ਕਾਲਾਂ ਆਉਂਦੀਆਂ ਨੇ, ਲੋਕਾਂ ਨਾਲ ਠੱਗੀ ਮਾਰਦੇ, ਲੋਕਾਂ ਨੂੰ ਫੁੱਦੂ ਬਣਾਉਂਦੇ ਨੇ, ਵੀ ਇਹਨਾਂ ਤੇ ਠੱਲ ਪਾਈ ਜਾਵੇ। ਇਹਨਾਂ ਤੇ ਜਿਹੜੀ ਬਣਦੀ ਸਾਈਬਰ ਕ੍ਰਾਈਮ ਜਿਹੜਾ ਹੈਗਾ ਵਾ ਆਪਣਾ ਲੁਧਿਆਣੇ ਪੰਜਾਬ ਦੇ ਵਿੱਚ, ਵੀ ਉਹਨਾਂ ਨੂੰ ਇਹ ਲੋਕ ਕਿਤੇ ਨਾ ਕਿਤੇ ਕਿਤੋਂ ਤਾਂ ਨੰਬਰ ਲੈਂਦੇ ਹੀ ਆ, ਕਿਤੇ ਆਲੇ ਦੁਆਲੇ ਵੀ ਹੋ ਸਕਦੇ ਨੇ, ਬਾਹਰ ਵੀ ਹੋ ਸਕਦੇ ਨੇ, ਕਿਤੇ ਲੁਧਿਆਣੇ 'ਚ ਵੀ ਬੈਠੇ ਹੋ ਸਕਦੇ ਨੇ, ਵੀ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ, ਤਾਂ ਕਿ ਕੋਈ ਵੀ ਆਮ ਇਨਸਾਨ, ਕੋਈ ਵੀ ਆ, ਜਿਹਨੂੰ ਵੀ ਕਾਲ ਕਰਦੇ ਆ, ਠੱਗੀ ਦਾ ਸ਼ਿਕਾਰ ਨਾ ਹੋਵੇ। ਤੇ ਲੋਕਾਂ ਨੂੰ ਵੀ ਬੇਨਤੀ ਹੈ ਵੀ ਸੋਚ ਸਮਝ ਕੇ ਕੁਝ ਵੀ ਤੁਸੀਂ ਕਰਨਾ, ਕਿਸੇ ਨੂੰ ਪੈਸੇ ਪਾਣੇ ਆ ਜਾਂ ਕੋਈ ਤੁਹਾਨੂੰ ਫੇਕ ਕਾਲ ਇੱਦਾਂ ਦੀ ਆ ਰਹੀ ਹੈ, ਸੋਚ ਸਮਝ ਕੇ ਸਭ ਕੁਝ ਕਰੋ, ਸਾਵਧਾਨ ਰਹੋ, ਸੁਰੱਖਿਅਤ ਰਹੋ ਤੇ ਇੱਦਾਂ ਦੀ ਫੇਕ ਕਾਲਾਂ ਤੋਂ ਬਚੋ।
ਜੀ ਬਿਲਕੁਲ, ਰਾਜਵੀਰ ਜੀ ਸਾਡੇ ਨਾਲ ਸਮਾਜ ਸੇਵਕ ਤੋਂ ਮੌਜੂਦ ਸੀ, ਜਿਨ੍ਹਾਂ ਨੂੰ ਇੱਕ ਇਹ ਵੀਡੀਓ ਕਾਲ ਆਉਂਦੀ ਹੈ, ਲੇਕਿਨ ਉਸ ਤੋਂ ਬਾਅਦ ਆਡੀਓ ਕਾਲ ਆਉਂਦੀ ਆ ਤੇ WhatsApp ਤੇ ਜਿਸ ਤਰ੍ਹਾਂ ਇਹ ਪੁਲਿਸ ਅਫਸਰ ਦੀ ਜਿਹੜੀ ਫੋਟੋ ਲਗਾ ਕੇ ਉਸ ਦੇ ਨਾਲ ਜਿਹੜੀ ਬਲੈਕਮੇਲਿੰਗ ਕੀਤੀ ਜਾਂਦੀ ਹੈ, ਜਦੋਂ ਉਹਨਾਂ ਦੇ ਵੱਲੋਂ ਪੁੱਛਿਆ ਜਾਂਦਾ ਕਿ ਕਿਹੜੇ ਥਾਣੇ ਤੋਂ ਆ ਜਾਂ ਕਿਸ ਤਰ੍ਹਾਂ ਹੈਗੇ ਨੇ, ਸੋ ਉਹਨਾਂ ਦੇ ਵੱਲੋਂ ਜਿਹੜੀ ਹੈ ਕਾਲ ਵੀ ਬਾਅਦ ਚ ਕਰ ਦਿੱਤੀ ਜਾਂਦੀ। ਲੇਕਿਨ ਉਸ ਤੋਂ ਬਾਅਦ ਜਿਸ ਤਰ੍ਹਾਂ ਰਾਜਵੀਰ ਨੇ ਦੱਸਿਆ ਹੈ ਕਿ ਪੂਰੇ ਅਸੀਂ ਦੇਸ਼ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਾਗਰੂਕ ਹੋ ਜਾਓ ਵੀ ਜੇਕਰ ਤੁਹਾਨੂੰ ਕੋਈ ਵੀ ਕਿਸ ਤਰ੍ਹਾਂ ਦੀ ਵੀ ਕਾਲ ਆਉਂਦੀ ਹੈ, ਇਸ ਤਰ੍ਹਾਂ ਦੀ ਫੇਕ ਕਾਲ ਆਉਂਦੀ, ਜਾਂ ਤਾਂ ਤੁਸੀਂ ਚੱਕੋ ਨਾ ਤੇ ਜਾਂ ਦੇ ਨਾਲ ਦੀ ਨਾਲ ਉਸ ਨੂੰ ਬਲੌਕ ਕਰ ਦਿੱਤਾ ਜਾਵੇ, ਤਾਂ ਕਿ ਤੁਹਾਡਾ ਵੀ ਕੋਈ ਤੁਹਾਡਾ ਸਮਾਂ ਨਾ ਖਰਾਬ ਹੋਵੇ ਜਾਂ ਤੁਹਾਨੂੰ ਕਿਤੇ ਹਰਾਸਮੈਂਟ ਨਾ ਕਰ ਦਿੱਤਾ ਜਾਵੇ ਕਿ ਤੁਸੀਂ ਆਪਣੇ ਪੈਸੇ ਲੈ ਕੇ ਇੱਥੇ ਪਹੁੰਚ ਜਾਓ, ਜਾਂ ਕੋਈ ਵੀ ਗਰੀਬ ਬੰਦਾ, ਕਿਸੇ ਤਰ੍ਹਾਂ ਵੀ ਕੋਈ ਬੰਦਾ ਸਹਿਮਿਆ ਹੋ ਕੇ ਵੀ ਕਿਸ ਤਰ੍ਹਾਂ ਇਹ ਠੱਗੀ ਦਾ ਸ਼ਿਕਾਰ ਹੋ ਸਕਦੇ ਨੇ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ The Chirag News channel ਦੇ ਨਾਲ।